ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਸਫ਼ਰ ਅਤੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦੇ ਪੰਜ ਦੋਸ਼ੀ। ਵਿਦਵਾਨ ਵਿਭਿੰਨ ਦ੍ਰਿਸ਼ਟੀਆਂ ਤੋਂ ਸ਼ਹਾਦਤ ਦੇ ਸਵਾਲ ਦਾ ਕੋਈ ਇੱਕ ਜਵਾਬ ਲੱਭਣ ਲਈ ਨਿਰੰਤਰ ਯਤਨਸ਼ੀਲ ਹਨ। ਇਹਨਾਂ ਯਤਨਾਂ ਦੌਰਾਨ ਗੁਰੂ ਜੀ ਦੀ ਸ਼ਹਾਦਤ ਦੇ ਕਾਰਨ ਬਣੇ ਪੰਜ ਇਤਿਹਾਸਕ ਪਾਤਰਾਂ ਦੀ ਸਿੱਧੀ ਅਤੇ ਅਸਿੱਧੀ ਭੂਮਿਕਾ ਬਾਰੇ ਇਤਿਹਾਸ ਹਾਮੀ ਭਰਦਾ ਹੈ। ਗੁਰੂ ਅਰਜਨ ਦੇਵ ਜੀ ਨੇ ਚਾਰ ਸੌ ਇਕਾਹਠ ਸਾਲ ਪਹਿਲਾਂ ਜਨਮ ਧਾਰਿਆ ਸੀ ਤੇ ਉਹਨਾਂ ਦੀ ਸ਼ਹਾਦਤ ਹੋਇਆਂ ਵੀ ਬਹੁਤ ਸਮਾਂ ਗੁਜ਼ਰ ਚੁੱਕਾ ਹੈ। ਉਹਨਾਂ ਦੀ ਸੰਸਾਰਕ ਉਮਰ ਕੁੱਲ ਤਰਤਾਲੀ ਸਾਲ ਸੀ। ਆਤਮਿਕ ਪੱਧਰ ਉੱਤੇ ਉਹਨਾਂ ਦੀ ਉਮਰ ਅਕਾਲ ਹੋ ਗਈ। ਉਹਨਾਂ ਦਾ ਜਨਮ ਵਿਸਾਖ ਮਹੀਨੇ ਵਿੱਚ ਹੋਇਆ ਸੀ ਅਤੇ ਸ਼ਹਾਦਤ ਹਾੜ ਮਹੀਨੇ ਦੇ ਵਿੱਚ ਹੋਈ ਸੀ। ਉਹ ਅੱਜ ਵੀ ਸਾਡੇ ਦਿਲਾਂ ਅੰਦਰ ਜਿਉਂਦੇ ਹਨ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਸੰਦਰਭ ਵਿੱਚ ਸਿੱਖ ਧਾਰਮਿਕ ਸੱਭਿਆਚਾਰਕ ਅਨੁਸਾਰ ਚਾਲੀ ਦਿਨ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਹਨ। ਇਸ ਚਾਲੀਸੇ ਦਾ ਨਾਂ ਦਿੱਤਾ ਜਾਂਦਾ ਹੈ, ਜੋ ਕਿ ਮਨ ਮਤ ਵੀ ਕਹਿ ਸਕਦੇ ਹਾਂ। ਬਾਕੀ ਸਿਮਰਨ ਤਾਂ ਕਿਸੇ ਵੀ ਰੂਪ ਵਿੱਚ ਕੀਤਾ ਜਾ ਸਕਦਾ ਹੈ, ਕਰਨ ਦੀ ਮਨਾਹੀ ਨਹੀਂ। ਸੋ ਇਸ ਬਾਣੀ ਦਾ ਪਾਠ ਗੁਰੂ ਜੀ ਦੀ ਸ਼ਹਾਦਤ ਨੂੰ ਧਿਆਨ 'ਚ ਰੱਖਦਿਆਂ ਖਾਸ ਤੌਰ 'ਤੇ ਵਿਸਾਖ, ਜੇਠ, ਹਾੜ ਦੇ ਮਹੀਨਿਆਂ ਵਿੱਚ ਸਾਰੀ ਸਮੂਹ ਸੰਗਤ ਕਰਦੀ ਹੈ। ਸਿੱਖ ਇਤਿਹਾਸ ਅੰਦਰ ਗੁਰੂ ਜੀ ਦੀ ਸ਼ਹਾਦਤ ਦੇ ਕਾਰਨਾਂ ਬਾਰੇ ਗੰਭੀਰ ਸਵਾਲ ਹੁੰਦਾ ਰਹਿੰਦਾ ਹੈ। ਵਿਦਵਾਨਾਂ ਨੇ ਨਿਆਰੀਆਂ ਦਲੀਲਾਂ ਅਧੀਨ ਇਸ ਦੇ ਅਸਲ ਕਾਰਨ ਲੱਭਣ ਦਾ ਯਤਨ ਕੀਤਾ ਹੈ। ਵਿਦਵਾਨ ਵਿਭਿੰਨ ਦ੍ਰਿਸ਼ਟੀਆਂ ਤੋਂ ਸ਼ਹਾਦਤ ਦੇ ਸਵਾਲ ਦਾ ਕੋਈ ਇੱਕ ਜਵਾਬ ਲੱਭਣ ਲਈ ਨਿਰੰਤਰ ਯਤਨਸ਼ੀਲ ਹਨ। ਇਹਨਾਂ ਯਤਨਾਂ ਦੌਰਾਨ ਗੁਰੂ ਜੀ ਦੀ ਸ਼ਹਾਦਤ ਦੇ ਕਾਰਨ ਬਣੇ ਪੰਜ ਇਤਿਹਾਸਕ ਪਾਤਰਾਂ ਦੀ ਸਿੱਧੀ ਅਤੇ ਅਸਿੱਧੀ ਭੂਮਿਕਾ ਬਾਰੇ ਇਤਿਹਾਸ ਹਾਮੀ ਭਰਦਾ ਹੈ। ਵਿਦਵਾਨ ਆਪਣੀ ਦ੍ਰਿਸ਼ਟੀ ਦੇ ਬਲ ਨਾਲ ਤਰਕ ਵਿਤਰਕ ਕਰਦੇ ਹੋਏ ਕਿਸੇ ਇੱਕ ਪਾਤਰ ਨੂੰ ਮੁੱਖ ਪਾਤਰ ਵਜੋਂ ਸਥਾਪਿਤ ਕਰ ਲੈਂਦੇ ਹਨ ਤੇ ਇਹਨਾਂ ਪੰਜਾਂ ਪਾਤਰਾਂ ਬਾਰੇ ਜਾਣਨਾ ਅਹਿਮ ਵੀ ਹੈ ਤੇ ਦਿਲਚਸਪ ਵੀ ਹੈ। ਸਭ ਤੋਂ ਪਹਿਲੇ ਪਾਤਰ ਗੁਰੂ ਸਾਹਿਬ ਜੀ ਦੇ ਵੱਡੇ ਭਰਾ ਹਨ। ਇਹਨਾਂ ਦਾ ਨਾਂ ਪ੍ਰਿਥੀ ਚੰਦ ਹੈ।
ਇਹ ਬੀਬੀ ਭਾਨੀ ਦੇ ਜੇਠੇ ਪੁੱਤਰ ਸਨ। ਇਹਨਾਂ ਦਾ ਜਨਮ ਗੋਇੰਦਵਾਲ ਵਿੱਚ ਸੋਲਾਂ ਸੌ ਅਠਵੰਜਾ ਈਸਵੀ ਨੂੰ ਹੋਇਆ ਸੀ। ਇਹਨਾਂ ਨੇ ਆਪਣੇ ਪਿਤਾ ਚੌਥੇ ਗੁਰੂ ਰਾਮਦਾਸ ਜੀ ਦੇ ਵੇਲੇ ਗੁਰੂ ਕਾਰਜਾਂ ਵਿੱਚ ਵੱਡਾ ਯੋਗਦਾਨ ਦਿੱਤਾ ਸੀ। ਗੁਰੂ ਘਰ ਦੇ ਮਾਲੀ ਪ੍ਰਬੰਧਾਂ ਵਿੱਚ ਇਹਨਾਂ ਦੀ ਵਿਸ਼ੇਸ਼ ਰੁਚੀ ਸੀ ਤੇ ਗੁਰੂ ਰਾਮਦਾਸ ਜੀ ਵੀ ਇਹਨਾਂ ਦੀ ਰੁਚੀ ਤੋਂ ਖੁਸ਼ ਸਨ। ਇਸ ਖੁਸ਼ੀ ਦੇ ਸਬੱਬ ਹੀ ਪ੍ਰਿਥੀ ਚੰਦ ਅੰਦਰ ਇਹ ਭੁਲੇਖਾ ਬੀਜਿਆ ਗਿਆ ਸੀ ਕਿ ਪਿਤਾ ਗੁਰੂ ਤੋਂ ਬਾਅਦ ਗੁਰਗੱਦੀ ਦਾ ਅਸਲ ਵਾਰਸ ਉਹੀ ਹੋਵੇਗਾ। ਇਸ ਇੱਛਾ ਨੂੰ ਪੁਗਾਉਣ ਲਈ ਉਸਨੇ ਹਰ ਵੇਲੇ ਗੁਰੂ ਜੀ ਦੇ ਨੇੜੇ ਨੇੜੇ ਰਹਿਣ ਦੀ ਜੁਗਤ ਬਣਾਈ ਸੀ। ਗੁਰੂ ਅਰਜਨ ਦੇਵ ਜੀ ਵੱਲੋਂ ਲਾਹੌਰ ਵਿਖੇ ਗੁਰੂ ਹੁਕਮ ਪੁਗਾਉਣ ਵੇਲੇ ਦੀ ਸਾਖੀ ਇਸ ਜੁਗਤ ਦੇ ਪ੍ਰਮਾਣ ਵਜੋਂ ਯਾਦ ਕੀਤੀ ਜਾਂਦੀ ਹੈ। ਜਦੋਂ ਪ੍ਰਿਥੀ ਚੰਦ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਭੇਜੀਆਂ ਸ਼ਬਦ ਰੂਪੀ ਚਿੱਠੀਆਂ, ਮੇਰਾ ਮਨ ਲੋਚੇ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ, ਇਹ ਚਾਰ ਚਿੱਠੀਆਂ ਸਨ ਜਿਹੜੀਆਂ ਗੁਰੂ ਰਾਮਦਾਸ ਜੀ ਤੱਕ ਅੱਪੜਨ ਹੀ ਨਹੀਂ ਦਿੱਤੀਆਂ ਸਨ। ਗੁਰੂ ਅਰਜਨ ਦੇਵ ਜੀ ਦੀ ਬਿਹਬਲਤਾ ਇਹਨਾਂ ਚਿੱਠੀਆਂ ਦੇ ਵਿੱਚ ਗੁਰੂ ਸਾਹਿਬ ਦੇ ਪ੍ਰੇਮ ਦੀ ਕਹਾਣੀ ਬਿਆਨ ਕਰਦੀ ਹੈ। ਗੁਰੂ ਅਰਜਨ ਦੇਵ ਜੀ ਨੂੰ ਬਖਸ਼ੀ ਗੁਰਗੱਦੀ ਉਪਰੰਤ ਪ੍ਰਿਥੀ ਚੰਦ ਦੀ ਈਰਖਾ ਵੈਰ ਦਾ ਰੂਪ ਧਾਰਨ ਗਈ ਕਰ ਗਈ। ਪ੍ਰਿਥੀ ਚੰਦ ਨੇ ਗੁਰੂ ਅਰਜਨ ਦੇਵ ਜੀ ਨੂੰ ਜਾਨੀ ਨੁਕਸਾਨ ਪਹੁੰਚਾਉਣ ਲਈ ਕਈ ਯੋਜਨਾਵਾਂ ਬਣਵਾਈਆਂ ਸਨ। ਉਹ ਗੁਰੂ ਜੀ ਘਰ ਜਨਮੇ ਪੁੱਤਰ ਹਰਗੋਬਿੰਦ ਦੇ ਜਨਮ ਦੀ ਖੁਸ਼ੀ ਵਿੱਚ ਸ਼ਰੀਕ ਨਹੀਂ ਸੀ ਹੋਇਆ, ਉਲਟਾ ਉਹ ਇਸ ਪੁੱਤਰ ਨੂੰ ਮਾਰ ਮੁਕਾਉਣ ਦੀਆਂ ਵਿਉਂਤਾਂ ਬਣਾਉਂਦਾ ਰਹਿੰਦਾ ਸੀ ਅਤੇ ਗੁਰਗੱਦੀ 'ਤੇ ਹੱਕ ਜਮਾਉਣ ਦਾ ਮਾਮਲਾ ਉਸਨੇ ਸਰਕਾਰੀ ਦਰਬਾਰੇ ਪਹੁੰਚਾ ਦਿੱਤਾ ਸੀ। ਇਸ ਨਾਲ ਸਿੱਖ ਧਰਮ ਦੇ ਫੈਲਾਓ ਹਿੱਤ ਹੋਣ ਵਾਲੇ ਕਾਰਜ ਕਈ ਵਾਰ ਸੰਕਟ ਦਾ ਰੂਪ ਧਾਰਨ ਕਰ ਜਾਂਦੇ ਸਨ, ਜਿਵੇਂ ਕਿ ਸਾਰੇ ਸ਼ਹਿਰ ਦੇ ਬਾਹਰੋਂ ਆਉਂਦੀ ਸੰਗਤ ਨੂੰ ਰਸਤੇ ਵਿੱਚ ਰੋਕ ਕੇ ਕਾਰ ਭੇਟਾ ਲੈ ਲੈਣੀ। ਕਈ ਵਾਰੀ ਲੰਗਰ ਦੇ ਵਿੱਚ ਬੜਾ ਸੰਕਟ ਵੀ ਆਇਆ, ਪਰ ਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਜਾਰੀ ਰਿਹਾ। ਮੁਗਲ ਹਾਕਮ ਤੇ ਅਹਿਲਕਾਰ ਸਥਿਤੀ ਨੂੰ ਆਪਣੀ ਰਾਜਨੀਤੀ ਅਨੁਕੂਲ ਵਰਤਣ ਲਈ ਤਤਪਰ ਰਹਿੰਦੇ ਸਨ। ਇਸ ਕਾਰਨ ਇਹ ਪਾਤਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਸਵਾਗਤ ਕਰਨ ਵਾਲੇ ਪਾਤਰ ਦੇ ਰੂਪ ਵਿੱਚ ਜਾਣਿਆ ਜਾਂਦਾ ਸੀ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਅੰਦਰ ਇਸ ਨੂੰ ਮੀਣਾ ਸ਼ਬਦ ਨਾਲ ਸੰਬੋਧਿਤ ਕੀਤਾ। ਉਹਨਾਂ ਨੇ ਇਸ ਪ੍ਰਤੀ ਬਹੁਤ ਕੌੜੇ ਸ਼ਬਦ ਵਰਤੇ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਪ੍ਰਿਥੀ ਚੰਦ ਨੇ ਆਪਣੇ ਆਪ ਨੂੰ ਛੇਵਾਂ ਗੁਰੂ ਐਲਾਨਿਆ ਸੀ। ਇਸ ਨੇ ਸਰਕਾਰੀ ਅਹਿਲਕਾਰਾਂ ਦੀ ਮਦਦ ਨਾਲ ਸ਼੍ਰੀ ਹਰਿਮੰਦਰ ਸਾਹਿਬ ਦੇ ਮੁਕਾਬਲੇ ਹੀਰਾਂ ਵਿਖੇ ਦੂਖ ਨਿਵਾਰਨ ਉਸਾਰਿਆ ਸੀ।
ਮੌਤ ਉਪਰੰਤ ਉਸ ਦਾ ਵੱਡਾ ਪੁੱਤਰ ਮਿਹਰਬਾਨ ਸੱਤਵੇਂ ਗੁਰੂ ਦੇ ਰੂਪ ਵਿੱਚ ਵਿਚਰਨ ਲੱਗਾ ਸੀ। ਇਸ ਨੇ ਆਦਿ ਬੀੜ ਦੇ ਮੁਕਾਬਲੇ ਸੁਤੰਤਰ ਗ੍ਰੰਥ ਬਣਾਇਆ ਸੀ। ਕੋਸ਼ਾਂ ਅੰਦਰ ਪ੍ਰਿਥੀ ਚੰਦ ਦੀ ਮੌਤ ਨੂੰ ਸੰਨ ਸੋਲਾਂ ਸੌ ਅਠਾਰਾਂ ਈਸਵੀ ਲਿਖਿਆ ਗਿਆ ਹੈ। ਦੂਜੇ ਪਾਤਰ ਦੇ ਵਿੱਚ ਰੂਪ ਵਿੱਚ ਉੱਭਰ ਕੇ ਆਉਂਦੇ ਨੇ ਬਾਦਸ਼ਾਹ ਅਕਬਰ ਦੇ ਚੌਦਾਂ ਰਤਨਾਂ ਵਿੱਚੋਂ ਇੱਕ ਰਤਨ ਬੀਰਬਲ। ਭਾਵੇਂ ਬੀਰਬਲ ਦੀ ਮੌਤ ਪੰਦਰਾਂ ਸੌ ਛਿਆਸੀ ਈਸਵੀ ਵਿੱਚ ਸਮਝੀ ਗਈ ਹੈ, ਪਰ ਉਸ ਨੂੰ ਗੁਰੂ ਸਾਹਿਬਾਨ ਨੂੰ ਹਰ ਮਾਨਵ ਨੂੰ ਏਕ ਨੂਰ ਦੀ ਉਪਜ ਮੰਨਣ ਵਾਲੇ ਸਿਧਾਂਤ ਨਾਲ ਜਾਤ ਅਭਿਮਾਨੀ ਖੋਰ ਸੀ। ਉਹ ਗੁਰੂ ਜੀ ਦੇ ਮਤ ਦਾ ਵਿਰੋਧੀ ਸੀ। ਉਸ ਅੰਦਰ ਧਸੇ ਜਾਤ ਅਭਿਮਾਨ ਨੂੰ ਪ੍ਰਿਥੀ ਚੰਦ ਨੇ ਆਪਣੇ ਹਿੱਤ ਲਈ ਵਰਤਿਆ ਸੀ। ਇਸ ਤਰ੍ਹਾਂ ਇਹ ਪਾਤਰ ਪ੍ਰਿਥੀ ਚੰਦ ਦੀ ਗੁਰਗੱਦੀ ਲਈ ਦਾਅਵੇਦਾਰੀ ਦੀ ਦਲੀਲ ਦਾ ਸਰਕਾਰੇ ਦਰਬਾਰੇ ਵਕੀਲ ਬਣ ਗਿਆ, ਜਿਸ ਦਾ ਸਦਕਾ ਉਸਨੇ ਸਿੱਖ ਵਿਰੋਧੀ ਹੋਰ ਅਹਿਲਕਾਰ ਗੁਰੂ ਅਰਜਨ ਦੇਵ ਜੀ ਵਿਰੁੱਧ ਸਾਜ਼ਿਸ਼ੀ ਰੂਪ ਵਿੱਚ ਵਰਤੇ। ਆਪਣੀ ਮੌਤ ਤੋਂ ਪਹਿਲਾਂ ਬੀਰਬਲ ਦੀ ਅੰਮ੍ਰਿਤਸਰ ਫੇਰੀ ਬਾਰੇ ਮਹਾਨ ਕੋਸ਼ ਅੰਦਰ ਦਰਜ ਵੇਰਵਾ ਦਿਲਚਸਪ ਹੈ। ਬੀਰਬਲ ਨੇ ਜੰਗ ਜਾਣ ਲਈ ਬਾਦਸ਼ਾਹ ਤੋਂ ਖੱਤਰੀਆਂ ਦੇ ਹਰੇਕ ਘਰ 'ਤੇ ਇੱਕ ਰੁਪਈਆ ਟੈਕਸ ਲਾਉਣ ਦੀ ਮਨਜ਼ੂਰੀ ਲੈ ਲਈ। ਪੰਜਾਬ ਦੇ ਹੋਰ ਖੱਤਰੀਆਂ ਤੋਂ ਟੈਕਸ ਲੈਣ ਦਾ ਜਦ ਉਹ ਅੰਮ੍ਰਿਤ ਲੈਂਦਾ ਰਿਹਾ, ਜਦ ਅੰਮ੍ਰਿਤਸਰ ਦੇ ਵਿੱਚ ਦੀ ਗੁਜ਼ਰਿਆ ਤਦ ਉਸ ਦੇ ਖੱਤਰੀਆਂ ਤੋਂ ਵੀ ਟੈਕਸ ਮੰਗਿਆ, ਪਰ ਗੁਰੂ ਅਰਜਨ ਦੇਵ ਜੀ ਨੇ ਆਖਿਆ ਕਿ ਇੱਥੇ ਸਭ ਸਿੱਖ ਹਨ, ਇਹ ਟੈਕਸ ਸਿੱਖਾਂ 'ਤੇ ਨਹੀਂ ਲੱਗਦਾ। ਬੀਰਬਲ ਨੇ ਆਖਿਆ ਗੁੱਸੇ ਦੇ ਵਿੱਚ ਆਣ ਕੇ ਕਿ ਮੈਂ ਮੁੜਨ ਵੇਲੇ ਇੱਥੇ ਸਮਝਾਂਗਾ ਖੱਤਰੀ ਨੇ ਜਾਂ ਸਿੱਖ ਨੇ। ਕਹਿਣ ਦਾ ਭਾਵ ਕਿ ਘੁਰਕੀ ਭਰੀ ਧਮਕੀ ਦੇ ਕੇ ਉਹ ਜੰਗ ਨੂੰ ਚੜ੍ਹ ਗਿਆ। ਅੰਮ੍ਰਿਤਸਰ ਨਿਵਾਸੀਆਂ ਨੂੰ ਚਿੰਤਾਤੁਰ ਵੇਖ ਕੇ ਗੁਰੂ ਜੀ ਨੇ ਫਰਮਾਇਆ, ਫਿਕਰ ਨਾ ਕਰੋ, ਹੁਣ ਇਹ ਮੁੜ ਕੇ ਕਦੀ ਨਹੀਂ ਆਵੇਗਾ। ਬੀਰਬਲ ਪਠਾਣਾਂ ਵਿਰੁੱਧ ਵਿੱਢੀ ਜੰਗ ਵਿੱਚ ਮਾਰਿਆ ਗਿਆ ਸੀ। ਬੀਰਬਲ ਦਾ ਅਸਲ ਨਾਮ ਮਹੇਸ਼ ਦਾਸ ਸੀ, ਇਹ ਬ੍ਰਾਹਮਣ ਸੀ। ਇਹਦੀ ਜਨਮ ਤਰੀਕ ਪੰਦਰਾਂ ਸੌ ਅਠਾਈ ਦੱਸੀ ਜਾਂਦੀ ਹੈ। ਅਕਬਰ ਕੋਲ ਆਉਣ ਤੋਂ ਪਹਿਲਾਂ ਇਹ ਜੈਪੁਰ ਦੇ ਰਾਜੇ ਭਗਵਾਨ ਦਾਸ ਪਾਸ ਨੌਕਰ ਸੀ। ਰਾਜੇ ਭਗਵਾਨ ਦਾਸ ਨੇ ਪੰਦਰਾਂ ਸੌ ਬਾਹਠ ਈਸਵੀ ਵਿੱਚ ਆਪਣੀ ਵੱਡੀ ਭਤੀਜੀ ਦਾ ਡੋਲਾ ਵੀ ਅਕਬਰ ਨੂੰ ਦਿੱਤਾ ਸੀ। ਇਸ ਦੇ ਬਦਲੇ ਭਗਵਾਨ ਦਾਸ ਦੇ ਪੁੱਤਰ ਮਾਨ ਸਿੰਘ ਨੂੰ ਸ਼ਾਹੀ ਮੁਲਾਜ਼ਮਤ ਮਿਲ ਗਈ ਸੀ। ਇਸ ਵੇਲੇ ਭਗਵਾਨ ਦਾਸ ਵੱਲੋਂ ਬੀਰਬਲ ਨੂੰ ਵੀ ਅਕਬਰ ਦੇ ਦਰਬਾਰ ਵਿੱਚ ਭੇਜ ਦਿੱਤਾ ਗਿਆ ਸੀ। ਤੀਜਾ ਪਾਤਰ ਹੈ ਦੀਵਾਨ ਚੰਦੂ ਲਾਲ। ਇਹ ਗੁਰਦੇ ਗੁਰਦਾਸਪੁਰ ਦੇ ਨੇੜਲੇ ਰੋਹੀਲੇ ਦਾ ਖੱਤਰੀ ਸੀ ਅਤੇ ਲਾਹੌਰ ਦਰਬਾਰ ਵਿੱਚ ਇਹ ਦੀਵਾਨ ਸੀ। ਮਹਾਨ ਕੋਸ਼ ਭਾਈ ਕਾਹਨ ਸਿੰਘ ਨਾਭਾ ਵਿੱਚ ਇਸ ਪਾਤਰ ਬਾਰੇ ਇਸ ਤਰ੍ਹਾਂ ਵੇਰਵਾ ਦਰਜ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਪ੍ਰੇਮੀ ਸਿੱਖ ਲਾਹੌਰ ਨਿਵਾਸੀ ਇੱਕ ਖੱਤਰੀ ਜੋ ਬਾਦਸ਼ਾਹ ਜਹਾਂਗੀਰ ਵੇਲੇ ਮਾਲੀ ਅਹੁਦੇਦਾਰ ਸੀ, ਇਹ ਆਪਣੀ ਪੁੱਤਰੀ ਦਾ ਨਾਤਾ ਗੁਰੂ ਹਰਗੋਬਿੰਦ ਸਾਹਿਬ ਨਾਲ ਕਰਨਾ ਚਾਹੁੰਦਾ ਸੀ।
ਪਰ ਜਿਸ ਵੇਲੇ ਉਹਨਾਂ ਜ਼ਮਾਨਿਆਂ ਦੇ ਵਿੱਚ ਜਿਹੜੇ ਲਾਗੀ ਦਾਗੀ ਹੁੰਦੇ ਸਨ, ਉਹ ਹੀ ਰਿਸ਼ਤਾ ਵੇਖ ਕੇ ਕਰ ਆਉਂਦੇ ਸੀ। ਜਦੋਂ ਉਹਨਾਂ ਨੇ ਰਿਸ਼ਤਾ ਕਰਕੇ ਜਾ ਕੇ ਚੰਦੂ ਨੂੰ ਦੱਸਿਆ ਕਿ ਅਸੀਂ ਤੁਹਾਡੀ ਬੇਟੀ ਦਾ ਨਾਤਾ ਗੁਰੂ ਘਰ ਨਾਲ ਜੋੜ ਆਏ ਹਾਂ, ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੋੜ ਆਏ ਹਾਂ, ਤਾਂ ਉਸਨੇ ਭਰੇ ਦਰਬਾਰ ਦੇ ਵਿੱਚ ਕਿਹਾ ਕਿ ਤੁਸੀਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਏ ਹੋ। ਇਤਨਾ ਹੰਕਾਰ ਸੀ ਉਸ ਦੇ ਵਿੱਚ। ਸੋ ਇਹ ਹੰਕਾਰ ਭਰੇ ਜਿਹੜੇ ਤੱਥ ਸੀ, ਇਹ ਸਾਰੇ ਜਦੋਂ ਗੁਰੂ ਸਾਹਿਬ ਦੇ ਭਰੇ ਦਰਬਾਰ ਦੇ ਵਿੱਚ ਲੱਗੇ ਦਰਬਾਰ ਦੇ ਵਿੱਚ ਪਹੁੰਚੇ, ਤਾਂ ਸਿੱਖਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਗੁਰੂ ਜੀ, ਆਪਾਂ ਇਸ ਹੰਕਾਰੀ ਦੀ ਬੇਟੀ ਦਾ ਰਿਸ਼ਤਾ ਨਹੀਂ ਲੈਣਾ। ਇਹ ਵੀ ਇੱਕ ਵੱਡਾ ਕਾਰਨ ਸੀ, ਗੁਰੂ ਸਾਹਿਬ ਨੇ ਹਰਗੋਬਿੰਦ ਸਾਹਿਬ ਜੀ ਦੇ ਵਾਸਤੇ ਜਿਹੜਾ ਰਿਸ਼ਤਾ ਸੀ ਉਹ ਵਾਪਸ ਕਰ ਦਿੱਤਾ ਸੀ। ਸਾਕ ਲੈਣ ਤੋਂ ਇਨਕਾਰ ਕਰਨ ਤੇ ਹੀ ਇਹ ਵੀ ਗੁਰੂ ਅਰਜਨ ਸਾਹਿਬ ਜੀ ਦਾ ਵੈਰੀ ਬਣ ਗਿਆ। ਚੰਦੂ ਨੇ ਬਹੁਤ ਜਾਲ ਰਚ ਕੇ ਪੰਜਵੇਂ ਸਤਿਗੁਰੂ ਜੀ ਨੂੰ ਲਾਹੌਰ ਤੋਂ ਬੁਲਾਇਆ ਅਤੇ ਝੂਠੀਆਂ ਊਜਾਂ ਲਾ ਕੇ ਬਾਦਸ਼ਾਹ ਤੋਂ ਜੁਰਮਾਨਾ ਕਰਵਾਇਆ। ਕਹਿੰਦੇ ਹਨ ਜਹਾਂਗੀਰ ਆਪਣੀ ਜਹਾਂਗੀਰ ਤੋਜਕੀ ਦੇ ਵਿੱਚ ਵੀ ਲਿਖਦਾ ਹੈ, ਕਿਉਂਕਿ ਉਹਦੇ ਕੋਲ ਸ਼ਿਕਾਇਤਾਂ ਜਾਂਦੀਆਂ ਹੀ ਰਹਿੰਦੀਆਂ ਸਨ ਕਿ ਅਰਜਨ ਨਾਮ ਦਾ ਇੱਕ ਹਿੰਦੂ ਠੱਗੀ ਦੀ ਦੁਕਾਨ ਚਲਾਉਂਦਾ ਹੈ, ਬਹੁਤ ਚਿਰ ਹੋ ਗਿਆ ਇਹਨੂੰ ਠੱਗੀ ਦੀ ਦੁਕਾਨ ਚਲਾਉਂਦੇ ਨੂੰ, ਕਿਸੇ ਸਮੇਂ ਇਹਦੇ ਨਾਲ ਵੀ ਨਜਿੱਠਿਆ ਜਾਣਾ ਚਾਹੀਦਾ ਹੈ। ਇਹ ਉਹਨੇ ਆਪਣੀ ਕਿਤਾਬ ਜਹਾਂਗੀਰ ਤੋਜਕੀ ਦੇ ਵਿੱਚ ਲਿਖਿਆ ਪਿਆਰਿਓ। ਔਰ ਇਸ ਪਾਤਰ ਦਾ ਸਿੱਖ ਪਰੰਪਰਾ ਨੇ ਕਿਰਤ ਨਾਲ ਚੰਦੂ ਨਾਮ ਧਰਿਆ ਹੋਇਆ ਹੈ। ਸਿੱਖਾਂ ਅੰਦਰ ਜਦੋਂ ਕਿਸੇ ਵਿਅਕਤੀ ਨੂੰ ਕਪਟੀ ਕਮੀਨਾ ਆਖਣਾ ਹੋਵੇ ਤਾਂ ਚੰਦੂ ਨਾਮ ਲੈ ਕੇ ਸੱਦਿਆ ਜਾਂਦਾ ਹੈ। ਚੌਥਾ ਪਾਤਰ ਮਹਾਨ ਕੋਸ਼ ਅਨੁਸਾਰ ਖੁਸਰੋ ਸੀ। ਜਹਾਂਗੀਰ ਨੇ ਇਹਦੀਆਂ ਅੱਖਾਂ ਸਲਵਾ ਦਿੱਤੀਆਂ ਤੇ ਇਹ ਚਿਰ ਤੀਕ ਕੈਦ ਰਹਿ ਕੇ ਸੰਨ ਸੋਲਾਂ ਸੌ ਬਾਈ ਵਿੱਚ ਮਰਿਆ ਸੀ। ਖੁਸਰੋ ਦਾ ਜਨਮ ਵੀ ਲਾਹੌਰ ਵਿਖੇ ਸੰਨ ਪੰਦਰਾਂ ਸੌ ਸਤਾਸੀ ਵਿੱਚ ਹੋਇਆ ਸੀ। ਇਹ ਜਹਾਂਗੀਰ ਦਾ ਜੇਠਾ ਪੁੱਤਰ ਸੀ। ਅਕਬਰ ਨੇ ਆਪਣੇ ਜੇਠੇ ਪੁੱਤਰ ਜਹਾਂਗੀਰ ਦੀ ਚਾਲ ਢਾਲ ਵੇਖ ਕੇ ਆਪਣੇ ਪੋਤੇ ਖੁਸਰੋ ਅਰਥਾਤ ਜਹਾਂਗੀਰ ਦੇ ਜੇਠੇ ਪੁੱਤਰ ਨੂੰ ਰਾਜਗੱਦੀ ਸੌਂਪਣ ਦਾ ਮਨ ਬਣਾਇਆ ਸੀ। ਪਰ ਜਹਾਂਗੀਰ ਨੇ ਰਾਜਗੱਦੀ ਲਈ ਆਪਣੇ ਹੀ ਜੰਮੇ ਨਾਲ ਇਹ ਕੀਤੀ। ਅਕਬਰ ਦੇ ਦੂਜੇ ਦੋ ਪੁੱਤਰ ਮੁਰਾਦ ਤੇ ਦਾਨੀਅਲ ਨਸ਼ੇ ਦੀ ਲਤ ਕਾਰਨ ਪਹਿਲਾਂ ਹੀ ਪੂਰੇ ਹੋ ਗਏ ਸਨ। ਪੰਜਵਾਂ ਪਾਤਰ ਜਹਾਂਗੀਰ ਹੈ।
ਇਸ ਨੇ ਗੁਰੂ ਜੀ ਨੂੰ ਖੁਸਰੋ ਦੇ ਹਮਾਇਤੀ ਵਜੋਂ ਮੁਰਤਜ਼ਾ ਖਾਨ ਰਾਹੀਂ ਲਾਹੌਰ ਮੰਗਵਾਇਆ ਸੀ ਤੇ ਗੁਰੂ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਸੁਣਾ ਕੇ ਚੰਦੂ ਦੇ ਹਵਾਲੇ ਕਰਕੇ ਜਹਾਂਗੀਰ ਲਾਹੌਰ ਤੋਂ ਚਲਿਆ ਗਿਆ। ਅੰਤ ਤੱਤੀ ਤਵੀ ਉੱਤੇ ਤਸੀਹੇ ਦਿੱਤੇ ਔਰ ਉਬਲਦੀ ਦੇਗਾ ਦੇ ਵਿੱਚ ਪਾਣੀ ਦੇ ਵਿੱਚ ਬਿਠਾਇਆ, ਤੱਤੀ ਰੇਤਾ ਸਿਰ ਤੇ ਪਾਈ। ਜਹਾਂਗੀਰ ਦਾ ਜਨਮ ਵੀ ਤੀਹ ਅਗਸਤ ਪੰਦਰਾਂ ਸੌ ਉਣਹੱਤਰ ਮੰਨਿਆ ਗਿਆ ਹੈ। ਅਕਬਰ ਦੀ ਰਾਜਪੂਤਨ ਬੇਗਮ ਜੋਧਾ ਬਾਈ ਦਾ ਜੇਠਾ ਬੇਟਾ ਸੀ। ਇਸ ਨੇ ਛੱਤੀ ਸਾਲ ਦੀ ਉਮਰ ਅਰਥਾਤ ਸੋਲਾਂ ਸੌ ਪੰਜ ਈਸਵੀ ਵਿੱਚ ਰਾਜ ਭਾਗ ਸੰਭਾਲਿਆ। ਅੰਤ ਲਾਹੌਰ ਹੀ ਸੰਨ ਸੋਲਾਂ ਸੌ ਸਤਾਈ ਵਿੱਚ ਕਬਰੀਂ ਜਾ ਸੁੱਤਾ ਤੇ ਇਸ ਦੀ ਕਬਰ ਲਾਹੌਰ ਵਿਖੇ ਸ਼ਾਹਦਰੇ ਦੇ ਸਥਾਨ ਉੱਤੇ ਹੈ। ਜਹਾਂਗੀਰ ਨੇ ਆਪਣੇ ਉੱਨੀ ਵਰ੍ਹਿਆਂ ਦੇ ਗੱਭਰੂ ਜਵਾਨ ਪੁੱਤਰ ਖੁਸਰੋ ਦੇ ਕਤਲ ਨੂੰ ਸਵਾਲ ਦਾ ਕਾਰਜ ਜਾਣ ਆਪਣੇ ਸਾਹਮਣੇ ਬੇਦਰਦੀ ਨਾਲ ਮੌਤ ਦੇ ਘਾਟ ਉਤਾਰਿਆ ਸੀ। ਇਹਨਾਂ ਪੰਜ ਪਾਤਰਾਂ ਨੇ ਆਪਣੇ ਆਪਣੇ ਲਾਭ ਲਈ ਗੁਰੂ ਜੀ ਨੂੰ ਸ਼ਹੀਦ ਕਰਨਾ ਸੱਚਾ ਸੁੱਚਾ ਕਰਮ ਐਲਾਨਿਆ। ਉਹਨਾਂ ਲਈ ਗੁਰੂ ਦਾ ਵਿਚਰਨਾ, ਗੁਰੂ ਜੀ ਦਾ ਜੀਣਾ ਖਾਸ ਤੌਰ 'ਤੇ ਹਾਨੀਕਾਰਕ ਸੀ। ਹਰ ਲੇਖਕ, ਵਿਦਵਾਨ ਤੇ ਇਤਿਹਾਸਕਾਰ ਆਪਣੀ ਸਥਿਤੀ, ਸਮੇਂ ਤੇ ਦ੍ਰਿਸ਼ਟੀ ਅਨੁਸਾਰ ਇਹਨਾਂ ਪਾਤਰਾਂ ਦੇ ਪਾਪਾਂ ਦਾ ਭਾਰ ਤੋਲ ਤੋਲ ਕੇ ਆਪਣੀਆਂ ਲਿਖਤਾਂ ਅੰਦਰ ਦਰਜ ਕਰਦਾ ਰਹਿੰਦਾ ਹੈ। ਕੋਈ ਕਿਸੇ ਨੂੰ ਭਾਰਾ ਦੱਸਦਾ ਹੈ, ਕੋਈ ਕਿਸੇ ਨੂੰ। ਸਾਰੇ ਇਹਨਾਂ ਦੇ ਨਾਂ ਅੱਗੇ ਸ਼ਬਦ ਪਾਪੀ, ਦੋਸ਼ੀ ਲਿਖਣ ਉੱਤੇ ਸਹਿਮਤ ਨੇ। ਇਹਨਾਂ ਪਾਪੀਆਂ ਵਿੱਚੋਂ ਕਿਸ ਨੇ ਨਿੱਜੀ ਅਤੇ ਪਰਿਵਾਰਕ, ਕਿਸੇ ਨੇ ਧਾਰਮਿਕ, ਕਿਸੇ ਨੇ ਰਾਜਸੀ ਲਾਹਾ ਖੱਟਣ ਲਈ ਇਹ ਪਾਪ ਚਾਅ ਨਾਲ, ਜੋਸ਼ ਨਾਲ ਅੱਗੇ ਹੋ ਕੇ ਕੀਤਾ। ਉਹ ਭਾਵੇਂ ਪ੍ਰਿਥੀ ਚੰਦ ਹੋਵੇ, ਬੀਰਬਲ ਹੋਵੇ, ਚੰਦੂ ਹੋਵੇ, ਖੁਸਰੋ ਹੋਵੇ ਜਾਂ ਬਾਦਸ਼ਾਹ ਜਹਾਂਗੀਰ ਹੋਵੇ। ਸੋ ਗੁਰੂ ਜੀ ਦੀ ਜਾਸਾ ਮੁਗਲ ਕਾਨੂੰਨ ਅਧੀਨ ਸ਼ਹਾਦਤ ਇਹਨਾਂ ਪਾਪੀਆਂ ਦੇ ਜ਼ਬਰ ਦਾ ਅਨੋਖਾ ਜਵਾਬ ਸੀ। ਇਸ ਨਾਲ ਗੁਰੂ ਜੀ ਦੇ ਕੁੱਲ ਮਾਨਵ ਨੂੰ ਆਖਣਾ, ਜੀਣਾ ਤੇ ਮਰਨਾ ਸਿਖਾਇਆ। ਸੋ ਇਹ ਸੀ ਪੰਜਵੇਂ ਪਾਤਸ਼ਾਹ ਦਾ ਸ਼ਹਾਦਤ ਦਾ ਸਫ਼ਰ। ਪਿਆਰਿਓ, ਜੋ ਇਹ ਪੰਜ ਵੈਰੀ ਵੀ ਆਪਾਂ ਕਹਿ ਸਕਦੇ ਹਾਂ, ਇਹਨਾਂ ਨੇ ਗੁਰੂ ਜੀ ਨੂੰ ਸ਼ਹੀਦ ਕਰਾਉਣ ਦੇ ਵਿੱਚ ਪੂਰਾ ਰੋਲ ਨਿਭਾਇਆ ਸੀ। ਸੋ ਆਓ ਜੀ, ਗੱਜ ਕੇ ਇੱਥੇ ਫਤਿਹ ਗਜਾਈਏ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਇਸੇ ਤਰ੍ਹਾਂ ਹੀ ਮਾਣ ਸਨਮਾਨ ਬਖਸ਼ਦੇ ਰਹੋ, ਆਪ ਜੀ ਦੇ ਨਾਲ ਸਾਂਝਾਂ ਪਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।